ਭਾਜੀ, ਇਸ ਦੁਖਦ ਘੜੀ 'ਚ ਤੁਸੀਂ ਸ਼ਰੀਕ ਹੋਏ ਹੋ, ਕੀ ਕਹਿਣਾ ਚਾਹੋਗੇ?
ਸਾਡਾ ਭਰਾ ਸੀ ਛੋਟਾ ਰਾਜਵੀਰ ਜਵੰਦਾ, ਮਿਲਾਵੜੇ ਸੁਭਾਅ ਦਾ ਸੀ। ਜਦੋਂ ਵੀ ਮਿਲਣਾ ਉਹਨੇ ਬੜੇ ਪਿਆਰ ਸਤਿਕਾਰ ਦੇ ਨਾਲ ਮਿਲਣਾ ਸੀ। ਸੋ ਇਹੋ ਜਿਹੇ ਸੋਗ ਦੇ ਵਿੱਚ ਆਪਾਂ ਕਹਿ ਵੀ ਕੀ ਸਕਦੇ ਹਾਂ, ਹੈ ਨਾ, ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਸੋ ਘਰ ਖਾਲੀ ਹੋ ਗਿਆ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਪਰਿਵਾਰ ਆ ਜਿਹੜਾ ਵੀ ਪਰਿਵਾਰ ਦੇ ਉੱਤੇ ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖੇ, ਵੀ ਉਹਨਾਂ ਨੂੰ ਚਲੋ ਉਹਨਾਂ ਦੇ ਬੱਚੇ ਆ ਛੋਟੇ ਛੋਟੇ, ਇਹਨਾਂ ਨੂੰ ਪਤਾ ਹੀ ਨਹੀਂ ਹਲੇ ਵੀ ਹਾਂ ਵੀ ਸਾਡਾ ਡੈਡੀ ਇੱਦਾਂ ਹੋ ਗਿਆ, ਅਤੇ ਬੜਾ ਮਨ ਖਰਾਬ ਹੁੰਦਾ ਇਸ ਚੀਜ਼ ਨੂੰ ਦੇਖ ਕੇ।
ਹੂੰ। ਬਾਈ ਪਹਿਲਾਂ
ਇੱਕ ਅਵਾਰਾ ਪਸ਼ੂਆਂ ਦਾ ਬਹੁਤ ਮੁੱਦਾ ਹੁਣ ਵਾਇਰਲ ਹੋ ਰਿਹਾ ਕਿ ਅਵਾਰਾ ਪਸ਼ੂਆਂ ਕਰਕੇ ਬਹੁਤ ਚੀਜ਼ਾਂ ਇੱਦਾਂ ਹੋ ਰਹੀਆਂ ਨੇ।
ਦੇਖੋ, ਇਹ ਤਾਂ ਹੁਣ ਸ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੱਦਾਂ ਕਿੱਦਾਂ ਨਹੀਂ ਹੈ ਨਾ, ਕਿਉਂਕਿ ਬਹੁਤ ਜਾਨਾਂ ਇੱਦਾਂ ਹੀ ਜਾਂਦੀਆਂ ਨਾ। ਇਹ ਨਹੀਂ ਹੈ ਵੀ ਚਲੋ ਰਾਜਵੀਰ ਦਾ ਵੀ ਇੱਦਾਂ ਹੋਇਆ, ਹੋਰ ਬਹੁਤ ਸਾਰੇ ਇੱਦਾਂ ਇਸ ਉਹਦੇ 'ਚ ਚਲੇ ਜਾਂਦੇ ਵਿਚਾਰੇ ਜਿਹੜੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਹੁੰਦਾ ਹੈ।
ਬਾਈ ਪਹਿਲਾਂ ਪੰਜਾਬ ਤੇ ਕਾਲ ਬਣਿਆ, ਮੁੜ ਕੇ ਕਲਾਕਾਰਾਂ ਦੇ ਉੱਤੇ ਹੁਣ ਇਦਾਂ ਦੀਆਂ ਸਥਿਤੀਆਂ ਆ ਰਹੀਆਂ।
ਮੈਂ ਅੱਜ ਵੀ ਖਬਰ ਪੜ੍ਹਦਾ ਸੀ, ਇੱਕ ਦੋ ਕਲਾਕਾਰ ਸਾਡੇ ਹੋਰ ਭਰਾ ਹਨ, ਇੱਕ ਕਰਮਜੀਤ ਬੱਗਾ ਜੀ, ਉਹ ਉਹ ਅੱਜ ਕੱਲ੍ਹ ਪੂਰੇ ਹੋ ਗਏ ਖਰੜ ਤੋਂ, ਅਤੇ ਇੱਕ ਆਪਣੇ ਗੁਰਮੀਤ ਮਾਨ, ਉਹਨਾਂ ਦੀ ਡੈਥ ਹੋ ਗਈ ਹੈ। ਇਹ ਬਹੁਤ ਸੀਟ ਜੀ ਚੱਲੀ ਹੋਈ ਹੈ ਵੀ ਪਰਮਾਤਮਾ ਭਲੀ ਓ ਕਰੇ।
ਜੀ।